Shammi.
ਹਾਂਜੀ ਦੀਦੀ।
ਕੀ ਕਰਨ ਡਈ ਆ? ਬਣ ਗਈ ਚਾਹ?
ਬਸ ਬਣ ਗਈ ਚਾਹ, ਲੋ ਪੁਣੀਏ ਆਪਾਂ।
ਮੈਨੂੰ ਇੱਕ ਗੱਲ ਦੱਸ, ਤੂੰ ਕੱਲ ਪਰਸੋਂ ਦੀ ਕੀ ਪੱਥਰ ਜਿਹਾ ਬਣੀ ਆ? ਨਾ ਕਿਸੇ ਨੂੰ ਬੁਲਾਉਂਦੀ ਆ ਨਾ ਕੁਛ। ਨਾਲ ਮੇਰੀ ਇੱਕ ਗੱਲ ਸੁਣ, ਤੂੰ ਇੱਥੇ ਰਹਿ ਕੇ ਹੁਣ ਕੀ ਕਰਨਾ ਵਾ? ਮੈਨੂੰ ਚੰਗਾ ਨਹੀਂ ਲੱਗਦਾ ਇਦਾਂ ਕਹਿਣਾ, ਪਰ ਤੇਰੀ ਆਪਣੀ ਵੀ ਲਾਈਫ ਆ ਨਾ, ਤੂੰ ਆਪਣੀ ਅੱਗੇ ਲਾਈਫ ਬਾਰੇ ਕੀ ਸੋਚਿਆ ਵਾ? ਹੁਣ ਤੇ ਉਹਨੇ ਵੀ ਪੱਕਾ ਕਹਿ ਦਿੱਤਾ ਵਾ ਕਿ ਜੋ ਮਰਜ਼ੀ ਕਰੋ, ਮੈਂ ਨਹੀਂ ਜੀ ਆਉਣਾ। ਮੰਮੀ ਨੇ ਵੀ ਤੇਰਾ ਚੂੜਾ ਲਵਾ ਕੇ ਸੁੱਟਤਾ ਵਾ, ਤੇ ਤੂੰ ਅੱਗੇ ਕੀ ਸੋਚਿਆ ਵਾ ਹੁਣ?
ਕੀ ਕਰਾਂ ਦੀਦੀ, ਮੈਨੂੰ ਖੁਦ ਨੂੰ ਪਤਾ ਨਹੀਂ ਲੱਗਣ ਦਿਆ ਕਿ ਮੈਂ ਆਪਣੀ ਲਾਈਫ ਬਾਰੇ ਕੀ ਸੋਚਾਂ। ਜੇ ਕੁਝ ਸੋਚਿਆ ਹੋਵੇ ਤੇ ਤੁਹਾਨੂੰ ਦੱਸਾਂ। ਤੁਸੀਂ ਕੀ ਕਹਿੰਦੇ ਹੋ ਕਿ ਮੈਂ ਆਪਣੇ ਘਰ ਚਲ ਜਾਂ?
ਮੰਮੀ ਵੀ ਨਹੀਂ Shammi, ਮੈਂ ਦਿਲੋਂ ਨਹੀਂ ਚਾਹੁੰਦੀ ਕਿ ਤੂੰ ਘ- ਘਰ ਚਲ ਜੇ, ਪਰ ਤੇਰੀ ਲਾਈਫ ਵੀ ਤੇ ਆ ਨਾ ਅੱਗੇ, ਤੂੰ ਕੀ ਕਰਨਾ ਵਾ ਇੱਥੇ ਇਕੱਲੇ ਰਹਿ ਕੇ? ਮੰਮੀ ਨੇ ਵੀ ਕੀ ਸੋਚਿਆ ਵਾ ਮਨ 'ਚ, ਮੈਨੂੰ ਕੁਛ ਸਮਝ ਨਹੀਂ ਆਉਣ ਡਈ। ਉਹ ਕੀ ਕਰੀ ਜਾਣ ਡਏ ਆ, ਕਿੱਦਾਂ ਉਹ ਇੱਥੇ ਤੈਨੂੰ ਇੱਦਾਂ ਹੀ ਰੱਖ ਸਕਦੇ ਆ?
ਪਰ ਦੀਦੀ, ਮੈਂ ਆਪਣੀ ਮਾਂ ਕੋਲ ਵਾਪਸ ਨਹੀਂ ਜਾ ਸਕਦੀ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਮੇਰੇ ਮੰਮੀ ਇਸ ਵਿਆਹ ਲਈ ਰਜਾਮੰਦ ਨਹੀਂ ਸੀ, ਕਿਉਂਕਿ ਮੇਰੀ ਭੂਆ ਨਾਲ ਬੜਾ ਵੱਡਾ ਧੋਖਾ ਆਇਆ ਸੀ ਤੇ ਉਹ ਕਿਤੇ ਨਾ ਕਿਤੇ ਡਰਦੇ ਸੀ ਕਿ ਮੇਰੀ ਭੂਆ ਵਾਲਾ ਸਾਰਾ ਕੁਝ ਮੇਰੇ ਨਾਲ ਨਾ ਹੋ ਜੇ ਕਿਤੇ। ਇਸ ਕਰਕੇ ਉਹ ਤੇ ਮਸਾਂ ਮੰਨੇ ਸੀ ਵਿਆਹ ਲਈ।
ਪਰ Shammi, ਮੈਂ ਮੰਨਦੀ ਆ ਤੂੰ ਮੰਮੀ ਨੂੰ ਕੁਛ ਨਹੀਂ ਕਹਿਣਾ, ਤੇ ਪਰ ਤੂੰ ਇੱਥੇ ਰਹਿ ਕੇ ਵੀ ਕੀ ਕਰੇਂਗੀ? ਕਿੱਦਾਂ ਆਪਣੀ ਲਾਈਫ ਸਾਰੀ ਕੱਢ ਦੇਂਗੀ ਇਦਾਂ ਹੀ ਤੂੰ?
ਦੀਦੀ, ਕੀ ਕਰਾਂ ਦੱਸੋ ਨਾ, ਮੈਂ ਵਿਆਹ ਕਰਕੇ ਆਈ ਆ ਇੱਥੇ। ਮੈਂ ਤੁਹਾਨੂੰ ਕਹਿਣ ਡਈ ਆ ਨਾ, ਮੈਨੂੰ ਖੁਦ ਨਹੀਂ ਸਮਝ ਲੱਗਦੀ ਪਈ ਅਜੇ। ਮੈਂ ਕੁਝ ਨਹੀਂ ਸੋਚਿਆ ਆਪਣੇ ਬਾਰੇ, ਮੇਰਾ ਦਿਮਾਗ ਕੰਮ ਹੀ ਨਹੀਂ ਕਰਦਾ ਪਿਆ ਬਸ।
ਮੰਮੀ ਨੇ ਵੀ ਪਤਾ ਨਹੀਂ ਕੀ ਸੋਚਿਆ ਵਾ, ਉਹ ਕਿਉਂ ਨਹੀਂ ਕਹਿੰਦੇ ਕਿ ਤੂੰ ਚੱਲ ਜਾ, ਅੱਗੋਂ ਕੋਈ ਆਪਣੀ ਲਾਈਫ ਬਾਰੇ ਸੋਚ।
ਦੀਦੀ, ਸਮਝ ਨਹੀਂ ਆਉਂਦੀ ਇੱਥੇ ਰਵਾਂ ਜਾਂ ਆਪਣੀ ਮਾਂ ਕੋਲ ਵਾਪਸ ਜਾਵਾਂ। ਅਜੇ ਨਹੀਂ ਪਤਾ ਲੱਗਦਾ ਪਿਆ ਕੁਝ ਕਿ ਕੀ ਕਰਾਂ ਮੈਂ। ਚਲੋ ਚਾਹ ਬਣ ਗਈ ਆ, ਪੀਏ ਆਪਾਂ, ਦੇਖਦੇ ਹਾਂ ਕੀ ਕਰਨਾ। ਤੁਸੀਂ ਕੀ ਚਾਹੁੰਦੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਆਪਣੇ ਘਰੇ ਚਲ ਜਾਂ? ਤੁਸੀਂ ਰਹਿ ਲੋਗੇ ਮੇਰੇ ਬਿਨਾਂ?
ਨਹੀਂ ਨਹੀਂ Shammi, ਤੇਰੇ ਬਗੈਰ ਸਾਡੇ ਕੋਲ ਤੇ ਇੱਕ ਮਿੰਟ ਵੀ ਨਹੀਂ ਨਿਕਲਣਾ। ਮੈਂ ਤੈਨੂੰ ਕਹਿਣ ਹੀ ਡਈ ਆ, ਜਦੋਂ ਤੂੰ ਇੱਥੋਂ ਗਈ ਨਾ, ਵੇਖੀ ਕੀ ਹਾਲ ਹੁੰਦਾ ਮੇਰਾ। ਪਰ ਮੈਂ ਇਹ ਥੋੜੀ ਕਿ ਆਪਣੇ ਬਾਰੇ ਜਾਂ ਆਪਣੇ ਪਰਿਵਾਰ ਬਾਰੇ ਸੋਚ ਕੇ ਤੇਰੀ ਲਾਈਫ ਬਾਰੇ ਸੋਚਾਂ ਹੀ ਨਾ ਕਿ ਤੂੰ ਅੱਗੇ ਇੱਥੇ ਇਕੱਲੇ ਕਿੱਦਾਂ ਰਹਿਣਾ ਵਾ। ਇਹ ਵੀ ਤੇ ਗੱਲ ਹੈਗੀ ਆ ਨਾ।
ਕੋਈ ਗੱਲ ਨਹੀਂ ਦੀਦੀ, ਪਿਆਰ ਮਿਲਣਾ ਚਾਹੀਦਾ, ਕਿਸੇ ਦਾ ਮਿਲ ਗਿਆ। ਜ਼ਰੂਰੀ ਤੇ ਨਹੀਂ ਹੈ ਕਿ ਹਸਬੈਂਡ ਦਾ ਹੀ ਪਿਆਰ ਮਿਲੇ ਤੇ ਮੈਂ ਫੇਰ ਹੀ ਇਸ ਘਰ 'ਚ ਰਹਿ ਸਕਦੀ ਹਾਂ, ਵੈਸੇ ਨਹੀਂ ਰਹਿ ਸਕਦੀ।
ਸ਼ੰਮੀ, ਇਹ ਨਾ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਵਾਂ। ਬਾਕੀ ਪਰਿਵਾਰ ਦਾ ਪਿਆਰ ਮਿਲੀ ਜਾਵੇ ਤੇ ਜਨਾਨੀ ਟਿਕ ਜਾਂਦੀ ਆ। ਜੋ ਹਸਬੰਡ ਦਾ ਪਿਆਰ ਹੁੰਦਾ ਵਾ ਨਾ, ਉਹ ਇਹ ਕੋਈ ਦੇ ਸਕਦਾ ਵਾ। ਇਹ ਤੈਨੂੰ ਹਜੇ ਨਹੀਂ, ਕੁਛ ਟਾਈਮ ਬਾਅਦ ਪਤਾ ਲੱਗੂਗਾ। ਹਜੇ ਤਾਂ ਤੂੰ ਕਹਿਣ ਡਈ ਆ ਨਾ ਕਿ ਮੈਂ ਤੁਹਾਡੇ ਸਾਰਿਆਂ ਨਾਲ ਰਹਿ ਲੂੰਗੀ।
ਮੰਮੀ ਜੀ, ਮੈਂ ਕੱਲ ਦਾ ਰਾਤ ਦਾ ਹੀ ਸੋਚੀ ਪਿਆ ਵਾਂ ਵੀ ਤੁਸੀਂ ਇਹ ਕੀ ਕੀਤਾ ਵਾ, ਵੀ ਸ਼ਮੀ ਦਾ ਚੂੜਾ ਹੀ ਲਾਤਾ ਤੁਸੀਂ। ਮੇਰੀ ਤੇ ਸਮਝ ਤੋਂ ਬਾਹਰ ਹੈ ਗੱਲ, ਮੈਨੂੰ ਰਾਤ ਨੀਂਦ ਨਹੀਂ ਆਈ। ਦੱਸੋ ਤੁਸੀਂ ਇਹ ਕੀਤਾ ਕੀ ਆ?
ਚੂੜਾ ਪਿਆ ਰਹਿਣ ਦਿੰਦੇ।
ਮੈਨੂੰ ਹੁਣ ਕੀ ਪਤਾ ਤੁਸੀਂ ਲਾਇਆ ਕਿਉਂ, ਮੈਂ ਲਾਹਣ ਦਾ ਪੁੱਛਣ ਦਾ ਵਾਂ।
ਕਿਹਦੇ ਨਾਂ ਦਾ ਪਾਉਂਦੀ ਚੂੜਾ?
ਅਮਨ ਦਾ ਨਾਂ ਦਾ ਪਾਇਆ ਤਾਂ ਹੈਗਾ ਸੀ ਉਹਨੇ।
ਅਮਨ ਨੇ ਕੀ ਕਰਤੂਤ ਕੀਤੀ ਹੈ? ਸਾਡੇ ਵਰਗੇ ਵੀ ਠੱਗ ਸੀ ਨਾ, ਤੂੰ ਵੀ ਠੱਗ ਸੀ ਨਾ, ਸੁਧਰ ਗਿਆ ਨਾ। ਉਹ ਕੀ ਸੁਧਰਿਆ? ਉਹ ਜੇ ਸੁਧਰ ਵੀ ਜਾਵੇ ਨਾ, ਤਦ ਵੀ ਸ਼ੰਮੀ ਮੇਰੇ ਨਾਲ ਨਾ ਤੋਰਾਂ।
ਹੋ ਸਕਦਾ ਵਾ ਜੇ ਅਸੀਂ ਸੁਧਰ ਗਏ ਆ, ਟਾਈਮ ਪਾ ਕੇ ਉਹ ਵੀ ਸੁਧਰ ਜਾਂਦਾ।
ਹੂੰ ਇਹੋ ਜਿਹੇ ਸੁਧਰੇ ਦਾ ਕੀ ਫਾਇਦਾ, ਜਿਹੜੀ ਜਨਾਨੀ ਉਹਦੀ ਇੰਨੇ ਦੁੱਖ ਭੋਗਣ ਡਈ ਹੈ, ਇੱਕ ਵਾਰੀ ਵੀ ਉਹਨੇ ਫੋਨ ਕਰਕੇ ਪੁੱਛਿਆ?
ਪਰ ਮੈਨੂੰ ਇਹ ਗੱਲ ਦੀ ਤੂੰ ਸਮਝ ਨਹੀਂ ਲੱਗਣ ਦੀ, ਮੈਨੂੰ ਤਾਂ ਰਾਤ ਦੀ ਨੀਂਦ ਨਹੀਂ ਆਉਂਦੀ। ਚੱਲ ਨਹੀਂ ਸਮ- ਸਮਝ ਲੱਗੀ ਮੈਨੂੰ ਉਹਦੀ ਅਮਨ ਦੀ ਵੀ, ਪਰ ਆਪਾਂ ਚੂੜਾ ਕਾਹਦੇ ਲਈ ਲਾ ਕੇ ਤਾ ਉਹਦਾ?
ਹਾਂ, ਕਾਹਦੇ ਵਾਸਤੇ ਪਿਆ ਰਹਿਣ ਦਿੰਦੀ?
ਰਹਿਣਾ ਤਾਂ ਉਹਨੇ ਘਰ ਹੀ ਆ ਸਾਡੇ ਇੱਥੇ, ਤੇ ਚੂੜਾ ਕਾਹਦੇ ਲਈ ਲਾਣਾ?
ਮੇਰੀ ਗੱਲ ਸੁਣ, ਪਹਿਲਾਂ ਮੇਰੀ ਨੂੰਹ ਸੀ,
ਹੂੰ
ਪਰ ਮੈਂ ਹੁਣ ਉਹਨੂੰ ਆਪਣੀ ਧੀ ਬਣਾ ਲਿਆ। ਉਹਨੂੰ ਮੈਂ ਉਹਦੇ ਪੇਕੇ ਵੀ ਨਹੀਂ ਜਾਣ ਦੇਣਾ।
ਅੱਛਾ, ਰਹਿਣਾ ਉਹਨੇ ਇੱਥੇ ਹੀ ਆ ਫੇਰ ਵੀ।
ਹਾਂ, ਮੈਂ ਉਹਨੂੰ ਇੱਥੇ ਰੱਖਣਾ। ਉਹਦੀਆਂ ਚਾਰ ਰੀਝਾਂ ਜੋ ਵੀ ਹੈ ਨਾ, ਮੈਂ ਸਭ ਪੂਰੇ ਕਰਨੇ ਆ। ਜਿਹੜੇ ਨੇ ਸੁਪਨੇ ਸੋਚੇ ਸੀ ਨਾ, ਉਹ ਸਾਰੇ ਪੂਰੇ ਕਰਨੇ ਆ।
ਹੂੰ
ਉਹ ਤਾਂ ਵੱਡੇ ਘਰ ਦੀ ਧੀ ਸੀ ਤੇ ਕੀ ਬਣ ਗਈ ਉਹ? ਜਦੋਂ ਆਈ ਸੀ ਉਹਦੇ ਚਿਹਰੇ ਦੀ ਚਮਕ ਵੇਖਣ ਵਾਲੀ ਸੀ, ਤੇ ਹੁਣ ਹੁਣ ਕੀ ਬਣ ਗਈ ਆ?
ਤੇ ਮੈਨੂੰ ਤੇ ਦੱਸ ਦੋ ਵੀ ਤੁਸੀਂ ਗਾਂਹ ਦਾ ਕੀ ਸੋਚਿਆ ਵਾ?
ਗਾਂ ਦਾ ਇਹੋ ਤੇ ਸੋਚਣ ਡਈ ਮੈਂ ਕਿ ਗਾਂ ਕੀ ਕਰਾਂ।
ਹੂੰ
ਮੰਮੀ ਜੀ, ਮੈਂ ਤੇ ਆਪ ਇਹ ਗੱਲਾਂ ਦੀ ਟੈਨਸ਼ਨ 'ਚ ਪਈ ਆ ਕਿ ਤੁਸੀਂ ਸ਼ੰਮੀ ਨੂੰ ਜਾਣ ਕਿਉਂ ਨਹੀਂ ਦਿੱਤਾ ਪੇਕੇ, ਚੂੜਾ ਵੀ ਉਹਦਾ ਲਾਤਾ। ਤੁਹਾਡੇ ਦਿਮਾਗ 'ਚ ਕੀ ਚੱਲਦਾ ਪਿਆ ਵਾ, ਕੁਝ ਦੱਸੋਗੇ?
ਵਿਮਲ, ਤੂੰ ਸਹੀ ਕਹਿਣ ਡਈ ਆ, ਰਾਜੂ ਵੀ ਸਹੀ ਕਹਿਣ ਡਿਆ ਕਿ ਮੈਨੂੰ ਪੇਕੇ ਨਹੀਂ ਜਾਣ ਦੇਣ ਡਈ। ਅੱਜ ਉਹਦੀ ਮਾਂ ਨੇ ਕਰਨਾ ਉਹਦੀ ਮਾਂ ਨੇ ਕਹਿਣਾ ਕਿ ਸਾਰਾ ਕੁਝ ਖਾ ਪੀ ਕੇ ਆਪਣੇ ਆਪ ਪਤਾ ਨਹੀਂ ਇਹਨਾਂ ਨੇ ਕੀ ਕੀ ਕੀਤਾ ਹੈ, ਤੇ ਅੱਜ ਮੇਰੀ ਕੁੜੀ ਪੇਕੇ ਕੱਢਤੀ ਆ। ਜੇ ਕੱਢਣੀ ਹੁੰਦੀ ਉਦੋਂ ਕੱਢਦੇ ਜਦੋਂ ਠੱਗੀਆਂ ਠੋਰੀਆਂ ਕਰਨ ਡਏ ਸੀ। ਸ਼ੰਮੀ ਉਦੋਂ ਤਾਂ ਨਿਕਲੀ ਨਹੀਂ, ਤੇ ਜਦੋਂ ਅੱਜ ਸਾਰਾ ਕੁਝ ਸਹੀ ਹੋ ਗਿਆ ਤੇ ਉਹਨੂੰ ਮੈਂ ਬਾਹਰ ਕੱਢ ਦੇਵਾਂ?
ਓਹੋ ਮੰਮੀ ਜੀ, ਤੁਹਾਡੀਆਂ ਗੱਲਾਂ ਸਹੀ ਆ ਜੋ ਵੀ ਤੁਸੀਂ ਕਹਿਣ ਡਏ ਹੋ, ਪਰ ਤੁਸੀਂ ਸ਼ੰਮੀ ਬਾਰੇ ਕੀ ਸੋਚਣ ਡਏ ਹੋ? ਉਹਨੂੰ ਆਪਾਂ ਕਿੱਦਾਂ ਇੱਥੇ ਰੱਖ ਸਕਦੇ ਆ? ਉਹਦੀ ਆਪਣੀ ਵੀ ਕੋਈ ਲਾਈਫ ਆ।
ਵਿਮਲ, ਇਹੋ ਤਾਂ ਮੈਂ ਪੁੱਛਣ ਦਿਆ ਮੰਮੀ ਨੂੰ, ਪਰ ਮੰਮੀ ਕੋਈ ਦੱਸਣ ਨਹੀਂ ਰਹੀ ਖੁੱਲ ਕੇ ਸਾਨੂੰ ਕੁਛ ਵੀ ਵੀ ਕੀ ਕਰਨਾ ਕੀ ਅੱਗੋਂ ਇਹਨਾਂ ਨੇ।
ਕਿਉਂ? ਉਹ ਸਿਰਫ ਇੱਕ ਨੂੰਹ ਦੇ ਹੱਕ ਨਾਲ ਇੱਥੇ ਰਹਿ ਸਕਦੀ ਆ, ਉਸ ਤਰ੍ਹਾਂ ਨਹੀਂ ਰਹਿ ਸਕਦੀ ਉਹ।
ਨਹੀਂ ਨਹੀਂ ਮੰਮੀ ਜੀ, ਰਹਿ ਕਿਉਂ ਨਹੀਂ ਸਕਦੀ? ਉਹਦਾ ਘਰ ਆ।
ਤੇ ਫੇਰ ਤੁਸੀਂ ਕਿਉਂ ਭੇਜਣ ਡਏ ਜੇ ਉਹਨੂੰ? ਕਿ ਤੁਹਾਡੇ ਦੋਵਾਂ ਦੇ ਦਿਲ ਵਿੱਚ ਹਜੇ ਵੀ ਕਿਸੇ ਚੀਜ਼ ਨੂੰ ਲੈ ਕੇ ਮੈਲ ਹੈਗੀ ਆ?
ਨਹੀਂ ਭੇਜ ਨਹੀਂ ਮੰਮੀ, ਮੈਲ ਕੋਈ ਨਹੀਂ ਆ। ਅਸੀਂ ਕਹਿੰਦੇ ਚੱਲ ਸਾਨੂੰ ਵੀ ਪਤਾ ਲੱਗ ਜਾਏ ਜੋ ਤੁਹਾਡੇ ਮਨ 'ਚ ਚੱਲਦਾ ਪਿਆ ਵਾ, ਸਾਨੂੰ ਵੀ ਕੋਈ ਚਾਨਣ ਹੋ ਜੇ।
ਸਾਡੇ ਮਨ 'ਚ ਕੀ ਮੈਲ ਹੋਣੀ ਆ ਮੰਮੀ ਜੀ, ਅਸੀਂ ਤੇ ਸ਼ੰਮੀ ਬਾਰੇ ਹੀ ਸੋਚਣ ਡਏ ਆ
ਉੱਦਾਂ ਸਾਨੂੰ ਟੈਨਸ਼ਨ ਹੀ ਪਈ ਰਹਿੰਦੀ ਹੈ।
ਕਿ ਉਹਦੀ ਇੱਥੇ ਕੀ ਲਾਈਫ ਆ, ਉਹ ਕਿੱਦਾਂ ਇਕੱਲੀ ਕੱਟੂਗੀ।
ਚੱਲ ਤੂੰ ਇਸ ਤਰ੍ਹਾਂ ਕਰ, ਜਾ ਸ਼ੰਮੀ ਕੋ, ਉਹਨੂੰ ਕੱਲੀ ਨਾ ਛੱਡ। ਬੇਸ਼ੱਕ ਉਹ ਸਾਡੇ ਨਾਲ ਹੱਸਣ ਡਈ ਆ, ਪਰ ਉਹਦੇ ਦਿਲ ਨੂੰ ਪੁੱਛ ਕੇ ਵੇਖ, ਉਹਦਾ ਦਿਲ ਰੋਣ ਡਿਆ। ਉਹ ਤਾਂ ਕਿਸੇ ਨੂੰ ਦੱਸਣ ਵੀ ਨੀ ਡਈ ਕਿ ਮੇਰੇ ਨਾਲ ਕੀ ਹੋ ਗਿਆ। ਵਿਮਲ, ਤੂੰ ਜਾ ਸ਼ੰਮੀ ਨੂੰ ਵੇਖ ਜਾ ਕੇ। ਬੇਸ਼ੱਕ ਉਹ ਰੋਂਦੀ ਨਹੀਂ, ਪਰ ਅੰਦਰੋਂ ਇਸ ਟਾਈਮ ਪੂਰਾ ਟੁੱਟ ਚੁੱਕੀ ਆ।
ਹੂੰ
ਮੈਨੂੰ ਪਤਾ ਮੰਮੀ, ਉਹ ਪੱਥਰ ਹੀ ਬਣੀ ਹੋਈ ਆ, ਕਿਸੇ ਨਾਲ ਕੋਈ ਗੱਲਬਾਤ ਵੀ ਨਹੀਂ ਕਰਦੀ ਪਈ।
ਮੇਰੀ ਗੱਲ ਸੁਣੋ, ਘਰ ਭਾਵੇਂ ਸਾਰਾ ਪਰਿਵਾਰ ਹੋਵੇ, ਜਿਹਦੇ ਨਾਲ ਬੰਦਾ ਜੁੜਿਆ ਹੁੰਦਾ ਨਾ, ਉਹਦੀ ਘਾਟ ਉਹਨੂੰ ਮਹਿਸੂਸ ਹੁੰਦੀ ਹੁੰਦੀ ਆ, ਪਰ ਉਸ ਬਿਮਾਰੀ ਪੈਣੇ ਨੂੰ ਕੁਝ ਮਹਿਸੂਸ ਨਹੀਂ ਹੋਣ ਡਿਆ ਕਿ ਇਹਨੂੰ ਮੈਂ ਆਪਣੇ ਹੱਥੀਂ ਲਿਆਂਦਾ ਮੈਂ ਹੈਂ।
ਹੂੰ ਹੂੰ
ਤੂੰ ਆ ਜਾ, ਪਰ ਨਾ ਰਾਜੂ, ਉਹਨੇ ਸਾਫ਼ ਹੀ ਨਾ ਕਰਤੀ ਕਿ ਮੈਂ ਨਹੀਂ ਆਣਾ। ਉਹਨੇ ਤਾਂ ਸਾਰੇ ਰਿਸ਼ਤੇ ਹੀ ਸਾਡੇ ਨਾਲ ਖਤਮ ਕਰਤੇ ਆ, ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ। ਐਸ ਕਰਕੇ ਤੂੰ ਹਮੇਸ਼ਾ ਉਹਦੇ ਕੋਲ ਰਹਿ, ਸਾਥ ਨਾ ਛੱਡ। ਜਾ, ਮੈਂ ਕੋਈ ਗੱਲ ਕਰਨੀ ਰਾਜੂ ਨਾਲ।
ਠੀਕ ਆ ਮੰਮੀ, ਜਾਂਦੀ ਹਾਂ।
ਮੰਮੀ ਦੱਸੋ ਕਿਹੜੀ ਗੱਲ ਕਰਨੀ ਹੈ?
ਨੂਰ, ਅੱਗੋਂ ਆ ਸਾਰਾ ਸੀਨ ਸਾਇਲੈਂਟ ਹੈਗਾ, ਸਾਇਲੈਂਟ ਨੇ।
ਹਾਂ
ਸਾਇਲੈਂਟ ਲਾ ਦੇ ਸਾਰਾ ਸੀਨ।
ਹਾਂ
ਠੀਕ ਹੈ, ਗੱਲ ਇਹ ਕਰਨੀ ਆ ਕਿ ਆਪਾਂ ਉਹਦੇ ਨਾਲ ਵਿਆਹ ਕਰ ਦੇਣਾ ਹੈ ਨਾ, ਤੁਸੀਂ ਥੋੜ੍ਹਾ ਜਿਹਾ ਰਾ- ਰਾਣੇ ਨਾਲ ਵਿਆਹ ਕਰ ਦੇਣਾ ਆਪਾਂ ਇਹਦਾ, ਰਾਣੇ ਨੂੰ ਸੱਦ ਲੈਣਾ ਹੁਣ ਆਪਾਂ।
ਹੂੰ ਹੂੰ ਅੱਛਾ, ਤੇ ਰਾਣਾ ਮੰਨ ਜਾਊਗਾ?
ਤੇ ਰਾਣਾ ਰਾਣਾ ਮੰਨ ਜੂਗਾ। ਰਾਣੇ ਨੂੰ ਆਪਾਂ ਦੱਸਾਂਗੇ ਨਾ, ਉਹਨੇ ਇਹ ਗੱਲ ਕਹਿ ਦੇਣੀ ਕਿ ਇਹ ਤਾਂ ਤੁਹਾਡੀ ਨੂੰਹ ਆ, ਹੁਣ ਇਹ ਸਾਰੀ ਗੱਲ ਕਲੀਅਰ ਕਰ ਦੇਣੀ ਤੇ ਉਹ ਬਾਅਦ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ।
ਹੂੰ ਹਾਂ
ਰਾਣੇ ਨੂੰ ਆਪਾਂ ਹੁਣੇ ਸੱਦ ਲੈਣਾ, ਸਾਰੀ ਗੱਲ ਦੱਸ ਦੇਣੀ।
ਠੀਕ ਆ ਗੱਲ।
ਤੇ ਹੁਣ ਤੁਸੀਂ ਇਸ ਤਰ੍ਹਾਂ ਕਰੋ, ਫੋਨ ਚੁੱਕ ਕੇ ਤੇ ਲਾਓ ਫਿਰ, ਹੈ ਨਾ। ਮੈਂ ਤੁਹਾਨੂੰ ਕਦੇ ਫੋਨ ਕਰਕੇ ਕਹੋ ਰਾਣੇ ਨੂੰ ਆ।
ਹਾਂ, ਚਲੋ ਮੈਂ ਕਰਦਾ ਫੋਨ ਉਹਨੂੰ, ਮੇਰਾ ਫੋਨ ਆ ਪਿਆ, ਕਰਦਾ ਉਹਨੂੰ ਫੋਨ ਰਾਣੇ ਨੂੰ।
ਹਾਂ।
ਹੂੰ
ਹਾਂ, ਚੱਲਣ ਤੋਂ ਚੱਲਣ ਦੋ, ਸਸਪੈਂਸ ਹੀ ਰੱਖਣਾ ਨਾ ਆਪਾਂ ਹਜੇ ਵੀ ਕੌਣ ਘਰੇ ਆਂਦਾ।
ਹਾਂ, ਕਰਦਾ ਫੋਨ
ਚਲੋ ਚਲੋ ਬਸ।
ਰਾਣੇ ਲਾ ਹੀ ਦਿੰਦਾ ਮੈਂ ਹਨਾ।
ਹਾਂ, ਨਹੀਂ, ਬੈਲ ਵੱਜ ਜਾਣੀ ਜੇ ਇਹਨਾਂ ਦੇ।
ਚਲੋ ਸਿੱਧੇ ਕਰ ਦਿੰਦਾ।
ਬਸ ਸਿੱਧਾ। ਹਾਂ, ਉਹ ਤਾਂ ਕਰੇ।
ਹਾਂ ਚਲੋ। ਹੈਲੋ।
ਸਾਇਲੈਂਟ ਹੀ ਆ, ਕੋਈ ਗੱਲ ਨਹੀਂ, ਜੋ ਮਰਜ਼ੀ।
ਚਲੋ ਕੋਈ ਨਹੀਂ। ਰਾਣੇ ਭਾ, ਕੀ ਹਾਲ ਆ? ਮੈਂ ਕਿਹਾ ਘਰ ਆਈ ਹਾਂ ਤੂੰ ਯਾਰ, ਮੰਮੀ ਸੱਦਣ ਦੇ ਆ ਤੁਹਾਨੂੰ। ਹਾਂ, ਕੰਮ ਸੀ ਕੋਈ, ਕੰਮ ਸੀ। ਹਾਂ, ਜਲਦੀ ਆ ਜੀ ਫਿਰ, ਠੀਕ ਆ?
ਨੂਰਾ ਸਾਇਲੈਂਟ ਹੈਗਾ ਬੇਟਾ, ਸਾਇਲੈਂਟ ਹੈਗਾ ਸਾਰਾ ਕੁਝ। ਚਲੋ ਠੀਕ ਆ, ਲਾ ਲਓ।
ਠੀਕ ਹੈ, ਠੀਕ ਆ, ਆ ਜਾਓ, ਦਸਾਂ ਮਿੰਟਾਂ ਤੱਕ ਆ ਜਾਓ।
ਚਲੋ
ਠੀਕ ਆ, ਆ ਜਾਓ। ਮੰਮੀ, ਮੇਰੀ ਗੱਲ ਸੁਣੋ, ਜੋ ਤੁਸੀਂ ਕਰਨ ਦੇ ਜੇ ਸਹੀ ਕਰਨ ਦੇ ਜੇ? ਉਹਦੀ ਮੰਮੀ ਨਾਲ ਤਾਂ ਸਲਾਹ ਕਰ ਲੈਣੀ।
ਉਹਦੀ ਮੰਮੀ ਨਾ?
ਹਾਂ।
ਨਹੀਂ ਰਾਜੂ, ਹੁਣ ਸ਼ੰਮੀ ਦਾ ਚੰਗਾ ਮਾੜਾ ਮੈਂ ਆਪ ਹੀ ਸੋਚਣਾ, ਉਹਦੀ ਮੰਮੀ ਨੂੰ ਕਿਸੇ ਗੱਲ 'ਚ ਨਹੀਂ ਲੈ ਕੇ ਆਣਾ।
ਮੰਮੀ, ਚਲੋ ਸੋਚਣਾ ਤਾਂ ਤੁਸੀਂ ਹੈਗਾ ਵਾ, ਪਰ ਮੈਂ ਕਹਿੰਦਾ ਵਾ ਕਿਤੇ ਸਾਡੇ ਕੋਲ ਕੋਈ ਗਲਤ ਕਦਮ ਨਾ ਚੁੱਕਿਆ ਜਾਵੇ।
ਨਹੀਂ ਰਾਜੂ, ਅੱਜ ਤੱਕ ਜੋ ਹੁੰਦਾ ਆ ਉਹ ਸਾਰਾ ਗਲਤ ਹੀ ਆ, ਪਰ ਇਹ ਜਿਹੜਾ ਮੇਰਾ ਫੈਸਲਾ ਹੈ ਨਾ, ਇਹ ਸਹੀ ਫੈਸਲਾ ਹੈ।
ਵੇਖ ਲਓ, ਮੈਨੂੰ ਤਾਂ ਡਾਊਟ ਜਿਹਾ ਹੁੰਦਾ, ਮੈਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੁੰਦਾ ਵੀ ਕਿਤੇ ਆਪਾਂ ਗਲਤ ਨਾ ਕਰ ਲਈਏ ਕੋਈ ਸ਼ੰਮੀ ਬਾਰੇ। ਅੱਗੇ ਵੀ ਅਸੀਂ ਗਲਤ ਕਰਦੇ ਰਹੇ ਹਾਂ, ਕਿਤੇ ਹੁਣ ਨਾ ਕਿਤੇ ਹੋਰ ਨਾ ਗਲਤ ਹੋ ਜੇ।
ਰਾਜੂ, ਜੇ ਇਹ ਨਾ ਨਾ ਮੈਂ ਕੀਤਾ ਫੇਰ ਗਲਤ ਹੋ ਜਾਣਾ, ਪਰ ਮੈਂ ਜੋ ਕਰਨ ਡਈ ਨਾ ਸਹੀ ਕਰਨ ਡਈ।
ਚਲੋ ਠੀਕ ਆ ਮੰਮੀ, ਜੋ ਤੁਹਾਡਾ ਫੈਸਲਾ ਸਾਨੂੰ ਵੀ ਮਨਜ਼ੂਰ ਆ। ਤੁਸੀਂ ਸਹੀ ਕਰਦੇ ਜੇ ਜੋ ਕਰਦੇ ਜੇ।
ਲੈ ਆ ਗਿਆ
ਆ ਗਿਆ ਰਾਣਾ ਵੀ। ਆਇਆ ਰਾਣੇ ਭਾ।
ਰਾਣੇ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ ਮਾਤਾ, ਕੀ ਚੱਲਣ ਦਿਆ ਹੋਰ?
ਇਹ ਛੋਟਾ ਜਿਹਾ ਸਾਨੂੰ ਤੇਰੇ ਨਾਲ ਕੰਮ ਸੀ ਕੋਈ।
ਕੰਮ ਤੁਹਾਨੂੰ ਜਿਹੜਾ ਹੈਗਾ ਨਾ ਮੈਨੂੰ ਸਾਰਾ ਪਤਾ। ਨਾਲੇ ਤੁਸੀਂ ਮਾਤਾ ਜੋ ਤੁਸੀਂ ਭਾਲਦੇ ਨਾ ਉਹ ਕੰਮ ਨਹੀਂ ਹੁਣ ਹੋਣੇ, ਠੀਕ ਹੈ ਨਾ?
ਅਸੀਂ ਕੀ ਭਾਲਦੇ ਆ ਮਾਤਾ? ਯਾਰ ਕੀ ਕਹਿੰਦੇ
ਆਪਾਂ ਤੇ ਕੋਈ ਹਜੇ ਤੇਰੇ ਨਾਲ ਗੱਲ ਨਹੀਂ ਕੀਤੀ।
ਤੁਹਾਨੂੰ ਤਾਂ ਸਾਰਾ ਪਤਾ ਨਹੀਂ ਨਾ, ਜਿੱਦਾਂ ਜੇ ਤੁਸੀਂ ਪੈਸੇ ਪੂਸੇ ਭਾਲਦੇ ਨਾ, ਉਹ ਪਹਿਲਾਂ ਹੀ ਤੁਸੀਂ ਕਰ ਚੁੱਕੇ ਮੇਰੇ ਨਾਲ ਕੰਮ, ਇਹ ਹੁਣ ਨਹੀਂ ਇਹ ਹੋ ਸਕਦਾ ਕੰਮ, ਠੀਕ ਹੈ ਨਾ?
ਰਾਣੇ ਭਾ, ਮੇਰੀ ਗੱਲ ਸੁਣ, ਧਿਆਨ ਨਾਲ ਗੱਲ ਸੁਣ ਮੰਮੀ ਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਕੀ ਮੰਮੀ ਦੀ ਗੱਲ ਸੁਣਾ? ਪਹਿਲਾਂ ਸੁਣੀ ਐ, ਪਤਾ ਨਹੀਂ ਲੱਗਿਆ ਮੈਨੂੰ ਭਲਾ ਕੀ ਸੱਪ ਕੱਢ ਮਾਰਿਆ ਇਹਨਾਂ ਨੇ ਮੈਨੂੰ? ਪ- ਵੇਖਿਆ ਮੈਂ ਸਾਰਾ ਹਿਸਾਬ ਕਿਤਾਬ ਵੇਖ ਲਿਆ ਮੈਂ ਕਿ ਜੋ ਮੇਰੇ ਨਾਲ ਹੋਇਆ ਵਾ।
ਨਹੀਂ ਰਾਣੇ, ਮੈਂ ਤਾਂ ਤੇਰੇ ਨਾਲ ਪੁੱਤ ਕੋਈ ਹੋਰ ਗੱਲ ਕਰਨੀ ਆ।
ਯਾਰ ਤੈਨੂੰ ਮੈਂ ਕਹਿਣ ਡਿਆ ਨਾ ਰਾਣੇ, ਉਹ ਪਹਿਲੀ ਗੱਲ ਨਹੀਂ ਹੈਗੀ ਕੋਈ ਵੀ। ਅਗਲੇ ਦੀ ਗੱਲ ਤੇ ਸੁਣ ਵੀ ਉਹਨੇ ਕਰਨੀ ਕੀ ਹੈ। ਤੂੰ ਤਾਂ ਪਹਿਲਾਂ ਹੀ ਤੱਤਾ ਹੀ ਜਾਂਦਿਆ।
ਯਾਰ ਕੀ ਗੱਲ ਸੁਣਾ ਤੁਹਾਡੀ ਹੁਣ ਦੱਸ ਮੈਂ?
ਇੱਕ ਵਾਰੀ ਨਾ ਪਹਿਲਾਂ ਅਗਲੇ ਦੀ ਗੱਲ ਸੁਣੀ ਦੀ ਹੁੰਦੀ ਹੈ, ਫੇਰ ਕੋਈ ਗੱਲ ਕਰੀ ਦੀ ਹੁੰਦੀ ਹੈ।
ਚਲ ਸੁਣਾ ਲਓ ਆਪਣੀ ਗੱਲ ਤੁਸੀਂ, ਇਹ ਵੀ ਸੁਣ ਲੈਣਾ ਤੁਹਾਡੀ ਗੱਲ ਮੈਂ।
ਮੰਮੀ, ਕਰੋ ਗੱਲ ਤੁਸੀਂ।
ਕੌਣ ਆਇਆ ਥੱਲੇ? ਰਾਣਾ? ਇਹ ਫਿਰ ਕੀ ਕਰਨ ਆਇਆ ਵਾ? ਮੈਂ ਤੇ ਆਖਿਆ ਕਿ ਇਹ ਦੋਵੇਂ ਮਾਂ ਪੁੱਤ ਸੁਧਰ ਗਏ ਆ। ਮੈਨੂੰ ਲੱਗਦਾ ਫਿਰ ਰਾਣੇ ਨੂੰ ਬੁਲਾ ਲਿਆ ਵਾ, ਕੋਈ ਚਾਲ ਹੋਰ ਖੇਡਣ ਡਏ ਆ ਖਰੇ ਉਹਦੇ ਨਾਲ, ਨਹੀਂ ਤੇ ਉਹਦਾ ਕੀ ਕੰਮ ਸੀ ਇੱਥੇ? Shammi ਨਾਲ ਜਾ ਕੇ ਗੱਲ ਕਰਦੀ ਆ, ਠੀਕ ਹੀ ਕਹਿੰਦੀ ਸੀ ਉਹ ਕਿ ਇਹਨਾਂ ਤੇ ਇੰਨਾ ਭਰੋਸਾ ਨਾ ਕਰ।
ਠੀਕ ਹੈ ਫਿਰ?
ਠੀਕ ਹੈ ਰਾਣੇ ਭਾ ਫਿਰ।
ਠੀਕ ਹੈ ਨਾ?
ਠੀਕ ਆ, ਚਲੋ ਮੈਂ ਤੁਹਾਡੀ ਗੱਲ ਮੰਨ ਲੈਣਾ ਵਾ, ਪਰ ਮੇਰੀ ਗੱਲ ਸੁਣ ਲਓ, ਪਹਿਲਾਂ ਵਾਲੀ ਨਾ ਮੇਰੇ ਨਾਲ ਕਰਿਓ ਫੇਰ। ਇਹ ਨਾ ਹੋਵੇ ਤੁਹਾਡੀਆਂ ਗੱਲਾਂ 'ਚ ਮੈਂ ਫੇਰ ਆ ਗਿਆ ਵਾਂ ਤਾਂ ਫੇਰ ਤੁਸੀਂ ਮੇਰੇ ਨਾਲ ਪਹਿਲਾਂ ਵਾਲੀ ਕਰਿਓ।
ਨਹੀਂ ਰਾਣੇ, ਮੈਂ ਝੂਠ ਨਹੀਂ ਬੋਲਦੀ। ਤੂੰ ਕੱਲ ਟਾਈਮ ਨਾਲ ਆ ਜਾਵੀਂ। ਜੋ ਮੈਂ ਤੈਨੂੰ ਕਿਹਾ ਉਸੇ ਗੱਲ ਤੇ ਮੈਂ ਖਰੀ ਉਤਰਾਂਗੀ। ਬਸ ਆਹ ਕੰਮ ਮੇਰਾ ਕਰ ਦੇ, ਉਸ ਤੋਂ ਬਾਅਦ ਮੈਂ ਤੈਨੂੰ ਕਦੀ ਕੋਈ ਕੰਮ ਨਹੀਂ ਕਵਾਂਗੀ।
ਯਕੀਨ ਕਰਨ ਨੂੰ ਮੇਰਾ ਦਿਲ ਤੇ ਨਹੀਂ ਕਰਦਾ, ਪਰ ਕੋਈ ਨਹੀਂ, ਇੱਕ ਵਾਰੀ ਮੈਂ ਕਰਦਾ ਯਕੀਨ ਤੁਹਾਡੇ ਤੇ, ਤੇ ਮੈਂ ਕੱਲ ਆਉਂਗਾ, ਠੀਕ ਆ?
ਕਿਉਂ
ਰ- ਰਾਣੇ ਮੇਰੀ ਗੱਲ ਸੁਣ, ਕੱਲ ਆ ਜੀ ਤੂੰ, ਪਰ ਮੰਮੀ ਤੇ ਯਕੀਨ ਕਰ ਹੁਣ, ਮੈਂ ਵੀ ਤੈਨੂੰ ਯਕੀਨ ਦਵਾਨਾ ਵਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਦੇਖ ਲੈਣਾ ਤੁਹਾਨੂੰ। ਹੂੰ। ਠੀਕ ਆ।
ਠੀਕ ਆ।
ਠੀਕ ਆ, ਮੈਂ ਆਉਣਾ ਕੱਲ।
ਠੀਕ ਹੈ।
ਆਪਣੀ ਗੱਲ ਤੇ ਖਰੇ ਉਤਰ ਜਿਓ ਕੱਲ ਵੀ।
ਹਾਂ ਰਾਣੇ।
ਠੀਕ ਹੈ।
ਖਰੇ ਉਤਰਾਂ ਕੋਈ ਨੀ। ਮੰਮੀ ਮੰਨ ਜਾਊਗਾ ਰਾਣਾ?
ਮੰਨ ਗਿਆ।
ਹੂੰ।
Shammi, ਤੂੰ ਇੱਥੇ ਬੈਠੀ ਆ? ਮੈਂ ਤੇਰੇ ਅੰਦਰ ਵੇਖ ਕੇ ਆਉਣ ਨਹੀਂ ਤੈਨੂੰ।
ਹਾਂਜੀ ਦੀਦੀ, ਉਹ ਪਾਠ ਲੱਗਾ ਸੀ ਤੇ ਮੈਂ ਫਿਰ ਇੱਥੇ ਬੈਠ ਗਈ।
ਅੱਛਾ ਅੱਛਾ। Shammi, ਤੈਨੂੰ ਪਤਾ ਰਾਣਾ ਆਇਆ ਘਰ?
ਰਾਣਾ?
ਹਾਂ।
ਉਹ ਕੌਣ, ਸੁਨਿਆਰਾ?
ਉਹੀ ਸੁਨਿਆਰਾ।
ਅੱਛਾ।
ਮੈਨੂੰ ਤੇ ਲੱਗਦਾ ਨਾ ਤੇਰੀ ਗੱਲ ਸੱਚ ਹੀ ਆ।
ਤੇ ਉਹ ਕਿੱਧਰ ਆ ਗਿਆ ਫਿਰ?
ਕੀ ਪਤਾ ਕੀ ਕੁਸਰ ਪੁਸਰ ਦੋਵੇਂ ਮਾਂ ਪੁੱਤ ਕਰਨ ਡਏ ਆ। ਮੈਨੂੰ ਤਾਂ ਡਰ ਹੀ ਲੱਗਣ ਡਿਆ ਵਾ ਕਿਤੇ ਤੇਰੀ ਗੱਲ ਸੱਚ ਹੀ ਨਾ ਹੋ ਜੇ, ਕਿ ਇਹ ਸੁਧਰੇ ਵੀ ਆ ਕਿ ਨਹੀਂ, ਫਿਰ ਆਪਣੀ ਚਾਲ ਤੇ ਨਹੀਂ ਕੋਈ ਚੱਲਣ ਡਏ ਬੈਠੇ ਉੱਥੇ।
ਦੀਦੀ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ, ਕਿਤੇ ਉਹ ਇਹਨਾਂ ਤੇ ਪੁਲਿਸ ਕੇਸ ਕਰਨ ਆਇਆ ਹੋਵੇ, ਕਿਉਂਕਿ ਇਹਨਾਂ ਨੇ ਪੈਸੇ ਵੀ ਤੇ ਦੇਣੇ ਆ ਨਾ ਉਹਦੇ। ਪੈਸੇ ਕਿਹੜਾ ਦਿੱਤੇ ਆ ਉਹਦੇ? ਕੀ ਪਤਾ ਅਗਲਾ ਪੈਸੇ ਮੰਗਣ ਨਹੀਂ ਆਇਆ।
ਪਰ ਨਹੀਂ Shammi, ਜਿੱਦਾਂ ਉਹ ਗੱਲਾਂ ਬਾਤਾਂ ਕਰਨ ਡਏ ਸੀ ਨਾ, ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਉੱਦਾਂ ਆਇਆ ਵਾ ਕਿ ਉਹਨਾਂ ਤੇ ਕੋਈ ਕੇਸ ਕਰਨਾ ਜਾਂ ਕਿੱਦਾਂ। ਮੈਨੂੰ ਲੱਗਦਾ ਇਹਨਾਂ ਨੇ ਹੀ ਸੱਦਿਆ ਵਾ ਦੋਵਾਂ ਨੇ, ਮਾਂ ਪੁੱਤਾਂ ਨੇ।
ਪਰ ਇਹਨਾਂ ਨੇ ਕਾਹਦੇ ਲਈ ਸੱਦਣਾ ਸੀ? ਹੋ ਸਕਦਾ ਫਿਰ ਮੰਮੀ ਜੀ ਤੇ ਭਾਜੀ ਹੁਣਾਂ ਨੇ ਕਿਤੋਂ ਪੈਸੇ ਅਰੇਂਜ ਕੀਤੇ ਹੋਣ, ਸ਼ਾਇਦ ਉਹਨੂੰ ਦੇਣੇ ਹੋਣਗੇ ਕਿ ਗਲੋਂ ਲੱਥੇਗਾ ਅਗਲਾ। ਤੈਨੂੰ ਪਤਾ ਨੇ ਪੈਸੇ ਲੈਣੇ ਆ ਤੇ ਕੁਝ ਨਾ ਕੁਝ ਤੇ ਕਰੇਗਾ, ਐਦਾਂ ਤੇ ਨਹੀਂ ਛੱਡਣ ਲੱਗਾ ਇਹਨਾਂ ਨੂੰ। ਤੈਨੂੰ ਪਤਾ ਹੁਣ ਸੁਧਰਦੇ ਪਏ ਆ ਨਾ, ਤੇ ਸ਼ਾਇਦ ਉਹਦੇ ਪੈਸੇ ਅਰੇਂਜ ਕੀਤੇ ਹੋਣ ਇਹਨਾਂ ਨੇ, ਸਾਨੂੰ ਨਾ ਦੱਸਿਆ ਹੋਵੇ। ਹੁਣ ਸ਼ਰਮ ਦੇ ਮਾਰੇ ਦੱਸਣ ਕੀ ਘੜੀ ਘੜੀ। ਮੈਨੂੰ ਤੇ ਇਹੋ ਲੱਗਣ ਡਿਆ ਵਾ।
ਇਹ ਵੀ ਹੋ ਸਕਦਾ ਵਾ, ਪਰ ਤੇਰੀ ਗੱਲ ਚਲੋ ਠੀਕ ਹੀ ਹੋਵੇ, ਇਦਾਂ ਹੀ ਹੋਵੇ, ਕਿਤੇ ਫੇਰ ਨਾ ਉਹੀ ਪੁਰਾਣੇ ਕੰਮ ਇਹਨਾਂ ਨੇ ਸ਼ੁਰੂ ਕਰਤੇ ਹੁਣ।
ਤੁਹਾਡੀ ਗੱਲ ਦਾ ਕੀ ਮਤਲਬ ਕਿ ਸੁਧਰੇ ਨਹੀਂ ਹੋਣਗੇ?
ਪਤਾ ਨਹੀਂ ਸ਼ੰਮੀ, ਮੈਂ ਤੇ ਤੈਨੂੰ ਕਹਿਣ ਡਈ ਸੀ ਨਾ ਕਿ ਨਹੀਂ, ਇਦਾਂ ਦੇ ਨਹੀਂ ਆ, ਹੁਣ ਸੁਧਰ ਗਏ ਆ ਉਹ। ਪਰ ਤੇਰੀ ਗੱਲ ਤੋਂ ਮੈਨੂੰ ਲੱਗਣ ਡਿਆ ਵਾ ਕਿਤੇ ਸੱਚੀ ਨਾ ਫੇਰ ਉਹੀ ਕੁਛ ਕਰਨ ਲੱਗ ਪੈਣ ਜੋ ਇਹ ਪਹਿਲੇ ਕਰਦੇ ਸੀ, ਕਿਉਂਕਿ ਆਦਤਾਂ ਬੰਦੇ ਦੀਆਂ ਜਾਂਦੀਆਂ ਨਹੀਂ ਨਾ ਇੰਨੀ ਛੇਤੀ।
ਆਹੋ, ਉਹਨੇ ਹੋਰ ਕਿਹੜੀ ਗੱਲ ਆਉਣਾ ਸੀ? ਸਹੀ ਗੱਲ ਆ, ਉਹਨੇ ਕੀ ਕਰਨ ਆਉਣਾ ਸੀ? ਜਾਂ ਤੇ ਉਹਦੇ ਪੈਸੇ ਦੇਣੇ ਹੋਣਗੇ ਜਾਂ ਫਿਰ ਹੋਰ ਕੀ ਕੰਮ ਹੋਊਗਾ ਉਹਦੇ ਨਾਲ।
ਨਾਲੇ ਤੈਨੂੰ ਪਤਾ ਨਾ ਜਦੋਂ ਉਦੋਂ ਗਿਆ ਸੀ, ਹੱਥ ਜੋੜ ਕੇ ਭੱਜਿਆ ਸੀ ਉਹ ਕਿ ਮੈਨੂੰ ਮਾਫ ਕਰੋ, ਮੈਨੂੰ ਜਾਣ ਦਿਓ, ਜਦੋਂ ਮੰਮੀ ਨੇ ਝੂਠਾ ਹੀ ਉੱਥੇ ਰੌਲਾ ਪਾਤਾ ਸੀ।
ਤੂੰ ਰਾਜੂ ਭਾਜੀ ਨੂੰ ਬੁਲਾ ਕੇ ਤੇ ਪੁੱਛ ਹਾਂ ਮਾੜਾ ਜਿਹਾ, ਕਹਿ ਕਿੱਧਰ ਆਇਆ ਸੀ ਰਾਣਾ, ਕੀ ਦੱਸਦੇ ਆ ਭਲਾ। ਹੁਣ ਤੇਰੇ ਨਾਲ ਸਾਰੀ ਗੱਲ ਤੇ ਕਰ ਹੀ ਲੈਂਦੇ ਆ, ਕੁਝ ਛੁਪਾਉਂਦੇ ਤੇ ਹੈ ਨਹੀਂ ਆ ਤੇਰੇ ਤੋਂ। ਪੁੱਛ ਹਾਂ ਭਲਾ, ਕੀ ਪਤਾ ਸੱਚ ਦੱਸ ਦੇਣ ਕਿ ਉਹ ਕਿੱਧਰ ਆਇਆ ਸੀ।
ਪਤਾ ਨਹੀਂ ਸ਼ੰਮੀ, ਮੈਨੂੰ ਦੋ ਕੁਛ ਦੱਸਦੇ ਵੀ ਆ ਕਿ ਨਹੀਂ।
ਦੀਦੀ, ਇੱਕ ਗੱਲ ਪੁੱਛਾਂ?
ਹਾਂ ਸ਼ੰਮੀ।
ਮੰਮੀ ਜੀ ਨੇ ਅਮਨ ਨੂੰ ਦੁਬਾਰਾ ਫੋਨ ਨਹੀਂ ਲਾਇਆ?
ਕੱਲ ਪਰਸੋਂ ਹੀ ਬਸ ਲਾਇਆ ਸੀਗਾ ਤੇ ਉਹਨੇ ਜਵਾਬ ਦੇ ਦਿੱਤਾ ਕਿ ਮੈਨੂੰ ਨਾ ਫੋਨ ਕਰਿਆ ਕਰੋ, ਤੁਸੀਂ ਆਪੇ ਵੇਖ ਲਓ ਜੋ ਵੀ ਕਰਨਾ ਵਾ। ਤਾਂ ਹੀ ਤੇ ਮੰਮੀ ਨੇ ਤੇਰਾ ਜੂੜਾ ਲਵਾਤਾ ਫਿਰ।
ਦੀਦੀ, ਚੂੜਾ ਲਵਾਉਣ ਨਾਲ ਸਦਰਾਂ ਥੋੜੀ ਮਰ ਜਾਂਦੀਆਂ ਨੇ ਬੰਦੇ ਦੀਆਂ। ਦੱਸੋ, ਮੈਂ ਵਿਆਹ ਕਰਾ ਕੇ ਆਈ ਇਸ ਘਰ 'ਚ, ਕੀ ਸੁੱਖ ਪਾਇਆ ਵਾ ਮੈਂ? ਨਾਲੇ ਮੈਨੂੰ ਹੁਣ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ। ਨਾ ਮੈਂ ਮੰਮੀ ਜੀ ਵੱਲ ਜਾ ਸਕਦੀ ਹਾਂ ਤੇ ਨਾ ਇੱਥੇ। ਕੀ ਕਰਾਂ ਮੈਂ? ਕੁਝ ਕੁਝ ਮੇਰੀ ਸਮਝ ਤੋਂ ਬਾਹਰ ਆ ਸਾਰਾ ਕੁਝ।
ਚੱਲ ਕੋਈ ਗੱਲ ਨਹੀਂ ਸ਼ੰਮੀ, ਐਵੇਂ ਟੈਨਸ਼ਨ ਨਾ ਲੈ ਤੂੰ, ਮੰਮੀ ਨੇ ਕੁਛ ਸੋਚਿਆ ਹੀ ਹੋਊਗਾ।
ਇੱਕ ਵਾਰੀ ਮੰਮੀ ਜੀ ਫੋਨ ਕਰਕੇ ਇੱਕ ਵਾਰ ਫੇਰ ਰਿਕੁਐਸਟ ਕਰਦੇ ਕਿ ਘਰ ਨੂੰ ਆ ਜਾ, ਬੜਾ ਕੁਝ ਹੋ ਗਿਆ ਪਿੱਛੇ, ਹੁਣ ਹੀ ਘਰ ਨੂੰ ਸਾਂਭ ਲਾ।
ਸ਼ੰਮੀ ਸ਼ੰਮੀ, ਮੇਰੀ ਇੱਕ ਗੱਲ ਸੁਣ, ਕੋਈ ਵੀ ਮਾਂ ਇਹ ਕਹਿ ਸਕਦੀ ਆ ਕਿ ਮੇਰਾ ਬੱਚਾ ਮਰ ਗਿਆ ਵਾ, ਹੈ ਨਹੀਂ ਮੇਰੇ ਵਾਸਤੇ? ਕੀ ਪਤਾ ਕੀ ਗੱਲ ਹੋਈ ਆ, ਅਮਨ ਨੇ ਕੀ ਕਿਹਾ ਵਾ ਕੀ ਨਹੀਂ, ਤਾਂ ਹੀ ਤੇ ਉਹਨਾਂ ਨੇ ਗੁੱਸੇ 'ਚ ਇੰਨਾ ਵੱਡੀ ਗੱਲ ਕਹਿਤੀ ਆ। ਤੇ ਹੁਣ ਦੁਬਾਰਾ ਉਹ ਕਿਉਂ ਫੋਨ ਕਰਨਗੇ? ਮੈਨੂੰ ਨਹੀਂ ਲੱਗਦਾ ਉਹ ਫੋਨ ਕਰਨਗੇ ਉਹਨੂੰ ਹੁਣ।
ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਇਸ ਬੰਦੇ ਦਾ। ਚਾਰ ਦਿਨ ਨਹੀਂ ਮੇਰੇ ਨਾਲ ਰਿਹਾ। ਜਿੰਨਾ ਚਿਰ ਉਧਰੋਂ ਗੱਡੀ, ਪੈਸੇ, ਚੀਜ਼ਾਂ ਮਿਲਦੀਆਂ ਰਹੀਆਂ ਵਾ, ਓਨਾ ਚਿਰ ਮੇਰੇ ਨਾਲ ਬੜਾ ਵਧੀਆ ਰਿਹਾ ਵਾ। ਜਦੋਂ ਮੈਂ ਆਈਫੋਨ ਗਿਫਟ ਕੀਤਾ, ਉਦੋਂ ਵੀ ਬੜਾ ਖੁਸ਼ ਹੋਇਆ। ਆਖੇ ਤੂੰ ਮੇਰੇ ਵਾਸਤੇ ਫੋਨ ਲੈਣ ਦਾ ਵਾ, ਉਹ ਵੀ ਫੋਰਟੀਨ ਪ੍ਰੋ ਮੈਕਸ, ਇਹ ਤੇ ਮੇਰਾ ਸੁਪਨਾ ਸੀ।
ਜਿਉਂ ਮੈਂ ਚੀਜ਼ਾਂ ਬੰਦ ਕਰਦੀ ਗਈ ਤੇ ਪੈਸਿਆਂ ਤੋਂ ਨਾ ਕਰਦੀ ਗਈ, ਏਟੀਐਮ ਵੀ ਮੈਂ ਬਹਾਨੇ ਨਾਲ ਲੈ ਲਿਆ। ਫਿਰ ਮੇਰੇ ਕੋਲ ਮੰਗਿਆ ਉਹਨੇ ਦੋ ਤਿੰਨ ਵਾਰ ਏਟੀਐਮ ਕਿ ਮੈਨੂੰ ਦੇ ਦੇ, ਮੈਂ ਪੈਸੇ ਕਢਾਉਣੇ ਆ, ਵਰਤਣੇ ਆ, ਤੇ ਮੈਂ ਨਹੀਂ ਦਿੱਤੇ। ਬਸ ਉਸ ਤੋਂ ਬਾਅਦ ਸਾਡਾ ਕੋਈ ਰਿਸ਼ਤਾ ਹੀ ਨਹੀਂ। ਐਂ ਲੱਗਦਾ ਜਿਵੇਂ ਰਿਸ਼ਤਾ ਬਸ ਪੈਸੇ ਤੇ ਤੇ ਚੀਜ਼ਾਂ ਤੇ ਟਿਕਿਆ ਹੋਵੇ, ਸਾਡਾ ਹਸਬੈਂਡ ਵਾਈਫ ਵਾਲਾ ਕੋਈ ਰਿਸ਼ਤਾ ਹੀ ਨਾ ਹੋਵੇ।
ਨਾ ਸ਼ੰਮੀ, ਹੋਰ ਅੱਗੇ ਕੀ ਤੂੰ ਵੇਖਣਾ ਚਾਹੁੰਦੀ ਆ? ਆਹੀ ਕੁਛ ਤੇ ਹੈਗਾ ਹੀ ਉਹਨੂੰ, ਸਿਰਫ ਪੈਸਿਆਂ ਨਾਲ ਹੀ।
ਦੀ ਦੀਦੀ ਤੁਸੀਂ ਤੇ ਫੇਰ ਲੱਕੀ ਹੋ, ਰਾਜੂ ਭਾਜੀ ਕੱਲ੍ਹ ਨਹੀਂ ਤੇ ਅੱਜ ਸਮਝ ਗਏ ਆ। ਹੁਣ ਤੇ ਤੁਹਾਡਾ ਸਾਥ ਦੇਂਦੇ ਆ ਨਾ, ਰਹਿੰਦੀ ਜ਼ਿੰਦਗੀ ਤੱਕ ਤੁਹਾਡੇ ਨਾਲ ਰਹਿਣਗੇ, ਤੁਹਾਡੀ ਹਰ ਖੁਆਇਸ਼ ਪੂਰੀ ਕਰਨਗੇ। ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਇੰਨੀ ਲੱਕੀ ਨਿਕਲੂੰਗੀ ਕਿ ਅਮਨ ਵਾਪਸ ਆਏਗਾ।
ਨਹੀਂ ਸ਼ੰਮੀ, ਇਦਾਂ ਦੀ ਨਹੀਂ ਕੋਈ ਗੱਲ। ਬਾਬਾ ਜੀ ਨੇ ਤੇਰੇ ਵਾਸਤੇ ਵੀ ਕੁਛ ਸੋਚਿਆ ਹੋਊਗਾ, ਕੁਛ ਚੰਗਾ ਹੀ ਸੋਚਿਆ ਹੋਊਗਾ।
ਕੀ ਸੋਚਿਆ ਹੋਊਗਾ ਦੀਦੀ, ਕੀ ਸੋਚਿਆ ਹੋਊਗਾ? ਮੈਨੂੰ ਕੁਝ ਪਤਾ ਨਹੀਂ ਲੱਗਣ ਦਿਆ, ਕੁਝ ਸਮਝ ਨਹੀਂ ਲੱਗਣ ਦੀ। ਮੰਮੀ ਜੀ ਦਾ ਫੋਨ ਬਾਰ-ਬਾਰ ਆਉਣ ਡਿਆ ਵਾ, ਪਰ ਮੈਂ ਪਿਕ ਨਹੀਂ ਕਰਦੀ ਪਈ। ਮੈਂ ਕੀ ਕਵਾਂ ਉਹਨਾਂ ਨੂੰ? ਮੈਨੂੰ ਪੁੱਛਦੇ ਪਏ ਆ, ਗੁਰਪ੍ਰੀਤ ਆਪਣੇ ਘਰ ਚਲ ਗਈ ਆ, ਅਮਨ ਆਇਆ ਵਾਪਸ, ਤੂੰ ਕੋਈ ਗੱਲ ਦੱਸਦੀ ਕਿਉਂ ਨਹੀਂ ਪਈ ਮੈਨੂੰ? ਮੈਂ ਕੀ ਗੱਲ ਦੱਸਾਂ ਉਹਨਾਂ ਨੂੰ?
ਕੋਈ ਗੱਲ ਨਹੀਂ ਸ਼ੰਮੀ, ਇੱਕ ਅੱਧਾ ਦਿਨ ਵੇਖ ਲਾ ਹੁਣ ਤੂੰ, ਟੈਨਸ਼ਨ ਨਾ ਲਈ ਜਾ। ਜੋ ਵੀ ਹੋਊਗਾ ਚੰਗਾ ਹੀ ਹੋਊਗਾ। ਮੰਮੀ ਜੀ ਨੇ ਕੁਛ ਤੇ ਪੱਕਾ ਕੁਛ ਦਏ ਆ ਪਲਾਨਿੰਗ ਕਰਨ, ਹੁਣ ਕੀ ਕਰਨ ਡਏ ਆ ਇਹ ਮੈਨੂੰ ਨਹੀਂ ਪਤਾ।
ਪਲਾਨਿੰਗ?
ਸ਼ੰਮੀ, ਨਹੀਂ ਤੇ ਉਹਨਾਂ ਨੇ ਤੈਨੂੰ ਇੱਥੇ ਕਿਉਂ ਰੱਖਣਾ ਸੀ ਰੋਕ ਕੇ? ਕੋਈ ਗੱਲ ਨਹੀਂ, ਜੋ ਹੋਊਗਾ ਚੰਗਾ ਹੀ ਹੋਊਗਾ, ਟੈਨਸ਼ਨ ਨਾ ਲੈ ਤੂੰ।